ਬੀਤ ਦੇ ਕਿਸਾਨਾਂ ਦੀ ਫਸਲਾਂ ਦੀ ਬੇਕਦਰੀ ਬਰਕਰਾਰ ਆ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਬੀਤ ਇਲਾਕੇ ਦੇ ਇਤਿਹਾਸਕ ਪਿੰਡ ਸ੍ਰੀ ਖੁਰਾਲਗੜ੍ਹ ਸਾਹਿਬ ਦੀਆਂ ਤਸਵੀਰਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਹੈ ਇੱਕ ਕਿਸਾਨ ਵੱਲੋਂ ਵੱਡੀ ਗਿਣਤੀ ਦੇ ਵਿੱਚ ਸਰਕਾਰਾਂ ਦੇ ਕਹਿਣ ਦੇ ਮੁਤਾਬਕ ਕਿ ਜਿਹੜੀ ਹੈ ਬਦਲਵੀਂ ਫਸਲ ਬੀਜੋ, ਜੇ ਉਸ ਦੇ ਮੁਤਾਬਕ ਜਿਹੜਾ ਹੈ ਟਮਾਟਰ ਹੈ, ਉਸਨੇ ਬੜੇ ਮਹਿੰਗੇ ਭਾਅ ਦੇ ਬੀਜ ਲੈ ਕੇ ਜਿਹੜਾ ਹੈ ਇਹ ਟਮਾਟਰਾਂ ਦੀ ਫਸਲ ਬੀਜੀ ਸੀ, ਜਿਸ ਦਾ ਤੁਸੀਂ ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ ਕਿਵੇਂ ਜਿਹੜੀਆਂ ਫਸਲ ਹੈ ਉਹਦੀ ਮਿਕਦਾਰ ਜਿਹੜੀ ਹੈ ਕਾਫੀ ਭਾਰੀ ਮਾਤਰਾ ਦੇ ਵਿੱਚ ਹੋਈ ਹੈ। ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾਇਆ ਜਾ ਰਿਹਾ। ਪਰ ਇਸ ਕਿਸਾਨ ਦੀ ਫਸਲ ਨੂੰ ਕਿਸੇ ਵੀ ਮੰਡੀ ਦੇ ਵਿੱਚ ਇਸ ਨੂੰ ਇਸ ਦਾ ਵਾਜਬ ਮੁੱਲ ਨਹੀਂ ਮਿਲਿਆ, ਜਿਸ ਲਈ ਕਿਸਾਨ ਜਿਹੜਾ ਹੈ ਇਸ ਵੇਲੇ ਸਰਕਾਰ ਦੀਆਂ ਜਿਹੜੀਆਂ ਆ ਪਾਲਿਸੀਆਂ ਤੋਂ ਬਿਲਕੁਲ ਬੇਤਹਾਸ਼ਾ ਹੋਇਆ ਬੈਠਾ ਹੈ। ਕਿਸਾਨ ਭਾਗ ਸਿੰਘ ਅਟਵਾਲ ਨੇ ਦੱਸਿਆ ਕਿ ਜਿਹੜਾ ਇਹ ਬੀਜ ਹੈ, ਇਹ ਮੈਂ ਟਮਾਟਰਾਂ ਦਾ ਬੀਜ ਪੱਚੀ ਗ੍ਰਾਮ ਜਿਹੜਾ ਕੋਈ ਅਠਾਰਾਂ ਕੁ ਸੌ ਰੁਪਏ ਦਾ ਖਰੀਦਿਆ ਸੀ ਅਤੇ ਇਸ ਨੂੰ ਬੜੀ ਮਿਹਨਤ ਦੇ ਨਾਲ ਆਪਣੀ ਉਪਜਾਊ ਮਿੱਟੀ ਹੈ ਜਿਹੜੀ ਸਾਡੀ ਬੀਤ ਦੀ ਹੈ, ਬਿਨਾਂ ਪਾਣੀ ਤੋਂ ਜਿੱਥੇ ਕਿ ਫਸਲ ਹੁੰਦੀ ਹੈ ਉੱਥੇ ਬੀਜਿਆ ਸੀ, ਪਰ ਬੇਹਤਾਸ਼ਾ ਜਿਹੜਾ ਆ ਫਸਲ ਦਾ ਜਿਹੜਾ ਫਸਲ ਹੋਈ ਹੈ, ਪਰ ਇਸ ਫਸਲ ਨੂੰ ਕਿਸੇ ਨੇ ਪੁੱਛਿਆ ਨਹੀਂ, ਜਿਸ ਨੂੰ ਕਿ ਮੈਂ ਅੱਜ ਡਿਸਚਾਰਜ ਜਿਹੜਾ ਇਹਨੂੰ ਖਤਮ ਕਰ ਰਿਹਾ, ਇਹਨੂੰ ਵੱਢ ਕੇ ਸਿੱਟ ਰਹੇ ਹਾਂ। ਉਹਨਾਂ ਨੇ ਮੰਗ ਕੀਤੀ ਹੈ ਕਿ ਜਿਹੜੀ ਫਸਲ ਹੈ ਇਹ ਖਰੀਦਣ ਵਾਸਤੇ ਇੱਕ ਜਿਹੜੀ ਬੀਤ ਇਲਾਕੇ ਦੇ ਵਿੱਚ ਇੱਕ ਮੰਡੀ ਬਣਾਈ ਜਾਵੇ, ਜਿਸ ਨਾਲ ਜਿਹੜੀ ਹੈ ਕਿਸਾਨਾਂ ਨੂੰ ਉਸਦੀ ਫਸਲ ਦੇ ਵਾਜਬ ਰੇਟ ਮਿਲ ਸਨ ਮਿਲ ਸਕਣ। ਆਓ ਤੁਹਾਡੀ ਗੱਲ ਕਰਾਉਂਦੇ ਹਾਂ ਕਿਸਾਨ ਭਾਗ ਸਿੰਘ ਅਟਵਾਲ ਦੇ ਨਾਲ। ਮੈਂ ਅਸ਼ਵਨੀ ਸ਼ਰਮਾ, Sanja news punjab ਤੋਂ।
ਸਤਿਕਾਰਯੋਗ ਪੱਤਰਕਾਰ ਸਾਹਿਬਾਨ ਵੀਰ ਜਿਹੜੇ ਅੱਜ ਇਹਨੂੰ ਕਵਰ ਕਰਨ ਆਏ ਆ, ਤੁਹਾਡਾ ਵੀ ਬਹੁਤ ਧੰਨਵਾਦ, ਬਹੁਤ ਸ਼ੁਕਰੀਆ, ਕਿਉਂਕਿ ਜਿਹੜੀ ਪੱਤਰਕਾਰਤਾ ਹੈ ਇਹਦੇ ਨਾਲ ਹੀ ਜਿੱਥੇ ਤੋਂ ਦੇਸ਼ ਵਿਦੇਸ਼ਾਂ ਤੱਕ ਸਾਰੀ ਗੱਲਬਾਤ ਪਹੁੰਚਦੀ ਹੈ, ਇਨਸਾਫ ਹੁੰਦਾ ਹੈ ਅਤੇ ਸਰਕਾਰਾਂ ਦੇ ਵੀ ਕੋਲ ਧਿਆਨ ਯੋਗ ਜਿਹੜੀਆਂ ਗੱਲਾਂ ਉਹ ਪੱਤਰਕਾਰ ਜ਼ਰੀਏ ਪਹੁੰਚਾਉਂਦੇ ਆ, ਤਾਂ ਹੀ ਸਰਕਾਰਾਂ ਉਹਨਾਂ ਦਾ ਹੱਲ ਕਰਦੀਆਂ ਹੈ। ਭਾਰਤ ਸਰਕਾਰ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਭਾਰਤ ਸਰਕਾਰ ਵੀ ਗੱਲ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਹੈ, ਕਿਸਾਨ ਇੱਕ ਰੱਬ ਦਾ ਰੂਪ ਹੈ, ਅਤੇ ਪੰਜਾਬ ਗੌਰਮੈਂਟ ਵੀ ਚਾਹੁੰਦੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਅਤੇ ਕਿਸਾਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ। ਪਰ ਜਦੋਂ ਆਹ ਹਾਲ ਦੇਖਦੇ ਹਾਂ ਤਾਂ ਲੱਗਦਾ ਕਿ ਇਹ ਸ਼ਾਇਦ ਹਵਾ 'ਚ ਹੀ ਗੱਲਾਂ ਨੇ, ਪਰ ਪਰਸਨਲ ਤੌਰ 'ਤੇ ਜਾਂ ਮਤਲਬ ਧਰਤੀ ਲੈਵਲ 'ਤੇ ਜਾਂ ਜ਼ਮੀਨੀ ਲੈਵਲ 'ਤੇ ਲੱਗਦਾ ਕਿ ਸ਼ਾਇਦ ਇਹ ਹਵਾ 'ਚ ਗੱਲਾਂ ਨੇ। ਅਤੇ ਇੱਥੇ ਆ ਕੇ ਜਿਹੜਾ ਕਿਸਾਨ ਹੈ, ਜਿਹੜਾ ਲੋਕਾਂ ਦਾ ਢਿੱਡ ਭਰਦਾ, ਉਹਦਾ ਦਿਲ ਟੁੱਟ ਜਾਂਦਾ, ਉਹਦਾ ਮਨ ਉਦਾਸ ਹੋ ਜਾਂਦਾ ਕਿ ਜਦੋਂ ਇੰਨੀਆਂ ਸੋਹਣੀਆਂ ਫਸਲਾਂ, ਜਿਹੜੀਆਂ ਫਸਲਾਂ ਦੇ ਜਿਹੜੇ ਬੀਜ ਹੈ ਉਹ ਇੰਨੇ ਮਹਿੰਗੇ ਹੈ। ਮੈਂ ਉਹ ਮਹਿੰਗੇ ਦੱਸ ਦਿੰਦਾ ਕਿ ਪੱਚੀ ਗ੍ਰਾਮ ਜਿਹੜਾ ਬੀਜ ਹੈ, ਪੱਚੀ ਗ੍ਰਾਮ ਟਮਾਟਰ ਦਾ ਬੀਜ ਹੈ, ਉਹ ਅਠਾਰਾਂ ਸੌ ਰੁਪਏ ਦਾ।
ਪੱਚੀ ਗ੍ਰਾਮ ਬੀਜ ਅਠਾਰਾਂ ਸੌ ਰੁਪਏ ਦਾ, ਤੇ ਫਿਰ ਉਹਦੀ ਪਨੀਰੀ ਲਾ ਕੇ ਤੇ ਬਿਨਾਂ ਪਾਣੀ ਤੋਂ ਇੰਨੀ ਜਿਹੜੀ ਸਾਡੀ ਜ਼ਮੀਨ ਉਪਜਾਊ ਹੈ ਧਰਤੀ ਦੇ ਵਿੱਚ, ਇੰਨੀ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਸਭ ਤੋਂ ਉਪਜਾਊ ਜ਼ਮੀਨ ਹੈ, ਜਿੱਥੇ ਬਿਨਾਂ ਪਾਣੀ ਤੋਂ ਅੱਜ ਜਿਹੜਾ ਟਮਾਟਰ ਹੈ, ਜਿਹੜੇ ਮਹਿੰਗਾ ਮਹਿੰਗੀਆਂ ਫਸਲਾਂ ਤੇ ਮਹਿੰਗੇ ਟਮਾਟਰ, ਦੇਸੀ ਵੀ ਤੇ ਦੂਸਰਾ ਵੀ ਜਿਹੜਾ ਬਾਹਰਲਾ ਟਮਾਟਰ ਜਿਹਨੂੰ ਕਹਿ ਦਿੰਦੇ ਆਪਾਂ ਛੁਹਾਰਾ, ਉਹ ਟਮਾਟਰਾਂ ਦੀਆਂ ਜਿਹੜੀਆਂ ਫਸਲਾਂ ਇੰਨੀਆਂ ਸੋਹਣੀਆਂ ਲੱਗ ਕੇ ਸਾਡੇ ਮਨ ਨੂੰ ਇੱਕ ਮਤਲਬ ਇੱਦਾਂ ਲੱਗਦਾ ਕਿ ਇਹ ਤੋਂ ਬਿਨਾਂ ਆਪਾਂ ਜੀ ਨਹੀਂ ਸਕਦੇ। ਜੇ ਫਰੂਟ ਅਸੀਂ ਇਹ ਤੋਂ ਬਿਨਾਂ ਜੀ ਨਹੀਂ ਸਕਦੇ। ਜੇ ਆਪਾਂ ਵੈਸੇ ਵੀ ਗੱਲ ਐਗਰੀਕਲਚਰ ਲੈਵਲ 'ਤੇ ਕਰਦੇ ਹਾਂ ਜਾਂ ਡਾਕਟਰੀ ਲੈਵਲ 'ਤੇ ਕਰਦੇ, ਫਰੂਟ ਤੋਂ ਬਿਨਾਂ ਜੀ ਨਹੀਂ ਸਕਦੇ। ਸਾਡੇ ਸਿਹਤ ਲਈ ਵੀ ਜ਼ਰੂਰੀ ਹੈ। ਪਰ ਜਦੋਂ ਅਸੀਂ ਲਾਵਾਂਗੇ ਨਹੀਂ, ਜਾਂ ਸਾਨੂੰ ਇਹਦੀ ਇਨਕਮ ਨਹੀਂ ਮਿਲੂਗੀ, ਜਾਂ ਸਾਨੂੰ ਇਹਦਾ ਜਿਹੜਾ ਸਹੀ ਗੁਣਵੱਤਾ ਦੇ ਰੇਟ ਹੀ ਨਹੀਂ ਕੁਛ ਵੀ ਮਿਲੂਗਾ। ਅੱਜ ਅਸੀਂ ਇਹਨੂੰ ਇਹਦੇ ਨਸ਼ਟ ਕਰਨ ਦੇ ਨਸ਼ਟ ਕਰਨ ਲੱਗੇ ਹਾਂ ਕਿ ਇਹਦੀ ਕੋਈ ਕਿਸੇ ਮੰਡੀ ਦੇ ਵਿੱਚ ਕੋਈ ਪੁੱਛ ਨਹੀਂ, ਕੋਈ ਪ੍ਰਤੀਤ ਨਹੀਂ ਰਹੀ ਹੈਗੀ ਜੀ। ਕੋਈ ਇਹਨੂੰ ਲੈਣ ਨੂੰ ਤਿਆਰ ਨਹੀਂ ਹੈਗਾ ਜੀ। ਫਿਰ ਅਸੀਂ ਇਹਨੂੰ ਇੰਨਾ ਮਹਿੰਗਾ ਅਠਾਰਾਂ ਅਠਾਰਾਂ ਸੌ ਰੁਪਏ ਦੇ ਵਿੱਚ ਪੱਚੀ ਪੱਚੀ ਗ੍ਰਾਮ ਬੀਜ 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 ਲਾ ਕੇ ਫਿਰ ਇਹਨੂੰ ਕੀ ਕਰਾਂਗੇ ਜੀ? ਫਿਰ ਮੈਂ ਚਾਹੁੰਦਾ ਜਿਹੜੀਆਂ ਸਰਕਾਰਾਂ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਵੱਲ ਬਹੁਤ ਖਾਸ ਧਿਆਨ ਦੇਣ ਤੇ ਜ਼ਿਮੀਂਦਾਰਾਂ ਦੇ ਨਾਲ ਜੇ ਹੈਗੇ ਦਿਲੋਂ ਕਹਿੰਦੇ ਤਾਂ ਦਿਲੋਂ ਉਹਨਾਂ ਨਾਲ ਖੜ੍ਹ ਕੇ ਤੇ ਇਹਨਾਂ ਨੂੰ ਫਸਲਾਂ ਚੁੱਕਣ ਵੀ, ਤੇ ਇਹਦਾ ਸਹੀ ਸਰਕਾਰਾਂ ਬੜੀਆਂ ਸਿਆਣੀਆਂ ਤੇ ਇਹਨੂੰ ਸਹੀ ਢੰਗ ਨਾਲ ਇਹਦਾ ਇੱਕ ਚਾਰਟ ਬਣਾ ਕੇ ਤੇ ਜ਼ਿਮੀਂਦਾਰ ਨੂੰ ਚੁੱਕਣ, ਤਾਂ ਕਿ ਅਸੀਂ ਸਾਰੇ ਰੋਜੀ ਰੋਟੀ ਲਈ ਮਜ਼ਦੂਰ ਹੈ ਜਾਂ ਕੋਈ ਕਰਮਚਾਰੀ ਹੈ ਜਾਂ ਅਫਸਰ ਸਾਹਿਬਾਨ ਹੈ, ਖਾਣੀ ਤਾਂ ਆਪਾਂ ਰੋਟੀ ਹੈ, ਤੇ ਜੇ ਅਸੀਂ ਤਾਂ ਹੀ ਇਹ ਖਾਵਾਂਗੇ ਜੇ ਇਹ ਫਸਲਾਂ ਲੱਗਣਗੀਆਂ। ਜਦੋਂ ਆਪਾਂ ਛੱਡ ਦਿਆਂਗੇ ਖਾਣੇ ਤੇ ਫਿਰ ਕਿੱਥੋਂ ਲਵਾਂਗੇ? ਫਿਰ ਆਪਾਂ ਇੱਕ ਪਾਸੇ ਕਹਿੰਦੇ ਹਾਂ ਕਿ ਆਪਣੇ ਰੁਜ਼ਗਾਰ ਪੈਦਾ ਕਰੋ, ਵੱਧ ਤੋਂ ਵੱਧ ਗੌਰਮੈਂਟ ਆਪਣੇ ਮਤਲਬ ਦਸਾਂ ਨਹੁੰਆਂ ਦੀ ਕਿਰਤ ਕਰਨ, ਰੁਜ਼ਗਾਰ ਪੈਦਾ ਕਰਨ। ਜਦੋਂ ਰੁਜ਼ਗਾਰ ਪੈਦਾ ਹੈ, ਜੇ ਸਾਡੇ ਕੋਲ ਧਰਤੀ ਉਪਜਾਊ ਹੈਗੀ ਤੇ ਆਪਾਂ ਕੰਮ ਕਰਨਾ ਚਾਹੁੰਦੇ ਹਾਂ, ਕਾਹਨੂੰ ਲੋਕ ਵਿਦੇਸ਼ ਨੂੰ ਭੱਜਣ, ਕਾਹਨੂੰ ਬੱਚੇ ਵਿਦੇਸ਼ਾਂ ਵਿੱਚ ਜਾਣ, ਜਦੋਂ ਇੰਨਾ ਕੰਮ ਕਰਕੇ ਵੀ ਸਾਨੂੰ ਇਹ ਵਿੱਚ ਇਹਨਾਂ ਨੂੰ ਨਸ਼ਟ ਕਰਨਾ ਪੈ ਰਿਹਾ ਅੱਜ ਇੰਨੀ ਸੋਹਣੀ ਫਸਲ ਨੂੰ। ਜਿਹਨੂੰ ਕੋਈ ਜਿਹੜਾ ਮਰਜ਼ੀ ਕਿਸੇ ਵਿਭਾਗ ਦੇ ਬੰਦੇ ਨੂੰ ਭੇਜੋ, ਜਾ ਕੇ ਇਹਨੂੰ ਚੈੱਕ ਕਰੋ ਵੀ ਇੰਨੀ ਸੋਹਣੀ ਜਿਹੜੀਆਂ ਫਸਲਾਂ, ਇਹਨਾਂ ਨੂੰ ਕਿਸੇ ਦਾ ਮਤਲਬ ਕਿਸੇ ਪਾਸੇ ਦਾ ਇਹਨਾਂ ਨੂੰ ਲਾਓ, ਉਹਨਾਂ ਨੂੰ ਲਾਉਣਾ ਚਾਹੀਦਾ। ਇਹੋ ਧੰਨਵਾਦ ਹੈ।
ਅੱਛਾ, ਇਹ ਜਿਹੜਾ ਤੁਸੀਂ ਬੀਤ ਦੇ ਵਿੱਚ ਮੰਡੀਆਂ ਵੀ ਖੁੱਲ ਰਹੀਆਂ ਹੁਣ, ਇਹ ਉੱਥੇ ਮੰਡੀ 'ਚ ਵੀ ਤੁਸੀਂ ਲੈ ਕੇ ਉੱਥੇ ਵੀ ਰੇਟ ਨਹੀਂ ਦਾ ਮਿਲਿਆ?
ਹਾਂਜੀ, ਸਰ ਦੇਖੋ, ਹਜੇ ਤੱਕ ਜਿਹੜਾ ਬੀਜ ਦੇ ਵਿੱਚ ਐਵੇਂ ਕਹਿਣ ਦੀ ਗੱਲ ਹੈ ਜੀ, ਮੰਡੀ ਇਹ ਖੁੱਲੀ ਵੀ ਹੈਗੀ, ਪਰ ਹਜੇ ਕੋਈ ਮੰਡੀ ਵਾਲੀ ਗੱਲ ਜੇ ਮੰਡੀ ਤਾਂ ਹੀ ਲੈ ਕੇ ਜਾਵਾਂਗੇ ਜੇ ਰੇਟ ਮਿਲੂਗਾ। ਫਿਰ ਉਹਨਾਂ ਮੰਡੀਆਂ ਦਾ ਕੀ ਫਾਇਦਾ ਜੇ ਨਾਂ ਦੀਆਂ ਮੰਡੀਆਂ ਰਹਿ ਗਈਆਂ, ਜੇ ਇਸ ਕਿਸਾਨ ਨੂੰ ਉੱਥੇ ਜਾ ਕੇ ਵੀ ਰੇਟ ਨਹੀਂ ਮਿਲਿਆ ਤੇ ਫਿਰ ਉਹਦਾ ਕੀ ਫਾਇਦਾ ਮੰਡੀਆਂ ਦਾ? ਚਾਹੇ ਘਰ ਘਰ ਮੰਡੀਆਂ ਬਣਾ ਦਿਓ, ਜੇ ਕਿਸਾਨ ਨੂੰ ਰੇਟ ਹੀ ਨਹੀਂ ਦੇਣਾ। ਜੇ ਕਿਸਾਨ ਨੂੰ ਰੇਟ ਦੇਵੋਗੇ, ਚਾਹੇ ਜਿੱਥੇ ਮਰਜ਼ੀ ਹੋਵੇ, ਕਿਸਾਨ ਉੱਥੇ ਪਹੁੰਚਾਉਣ ਲਈ ਤਿਆਰ ਹੈ।
ਇਹ ਆਪਣਾ ਅਹ, ਕੀ ਨਾਮ ਕੀ ਹੈ ਜੀ?
ਮੇਰਾ ਨਾਮ ਭਾਗ ਸਿੰਘ ਹੈ ਜੀ।
ਇਹ ਪਿੰਡ ਖੁਰਾਲਗੜ੍ਹ।
ਪਿੰਡ ਖੁਰਾਲੀ। ਹਾਂਜੀ, ਖੁਰਾਲਗੜ੍ਹ ਸਾਹਿਬ ਜੀ।
ਠੀਕ।
ਗੁਰੂਆਂ ਦਾ ਪਿੰਡ ਹੈ ਜੀ। ਹਾਂਜੀ।
ਠੀਕ।
ਹਾਂ।